ਅਸੀਂ ਇੱਜ਼ਤਾਂ ਦੇ ਰਾਖੇ ਰਹੇ ਹਾਂ। ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਨਗਨ ਦੇਖ ਕੇ ਜਾਂ ਖੁਸ਼ ਨਾ ਹੋਈਏ। ਬਲੌਗਾਂ ਦੇ ਵਿੱਚ ਆ ਕੇ ਸਾਡੀਆਂ ਧੀਆਂ ਭੈਣਾਂ, ਉਹਨਾਂ ਨੂੰ ਰੋਕਿਓ, ਇਹਨਾਂ ਤੇ ਨੱਥ ਪੈਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਕਿਉਂ ਰੋਂਦਾ ਸੀਗਾ? ਇਸੇ ਗੱਲ ਖਾਤਰ ਵੀ ਇਹ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਇਹ ਬੰਦ ਹੋਣਾ ਚਾਹੀਦਾ। ਤੇ ਹਜੇ ਤਾਂ ਹੋਰ ਹੋਊਗੀ ਜੇ ਅਸੀਂ ਨਹੀਂ ਇਹ ਤੇ ਕਾਬੂ ਪਾਇਆ, ਅਸੀਂ ਬੱਚੇ ਬੱਚੀਆਂ ਨੂੰ ਨਾ ਉਹ ਕਰਿਆ ਨਾ ਇਹ ਇਦੂੰ ਵੀ ਘਾਤਕ ਹੋਊਗਾ।
ਜੀ,
ਹਜੇ ਪਤਾ ਨਹੀਂ ਕਿੰਨੇ ਪਰਿਵਾਰ ਬਰਬਾਦ ਹੋਣੇ, ਕਿੰਨੀਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਈਆਂ ਨੇ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੀ ਇੱਕ ਆਡੀਓ ਆਈ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਵੀ ਅਸੀਂ ਲੜਕੀ ਦਾ ਪੂਰਾ ਸਾਥ ਦੇਵਾਂਗੇ, ਅਸੀਂ ਉਸ ਨੂੰ ਪੂਰਾ ਉਹਦਾ ਬਣਦਾ ਜਿਹੜਾ ਮਾਨ ਸਨਮਾਨ ਹੈ ਉਹ ਵਾਪਸ ਦਵਾਵਾਂਗੇ।
ਤੇ ਮੈਂ ਹੁਣ ਉਹਨਾਂ ਦਗੜ ਦੱਲਿਆਂ ਨੂੰ ਪੁੱਛਣਾ ਚਾਹੁੰਦਾ, ਜੇ ਉਹ ਬਲਾਤਕਾਰੀ ਹੁੰਦਾ ਫਿਰ ਇਹ ਕੁੜੀ ਉਹਦਾ ਨਾਂ ਨਹੀਂ ਸੀ ਲੈਂਦੀ ਵੀ ਇਹ ਸਾਡੀ ਇੱਜ਼ਤ ਵਧਾਓ, ਉਹ ਇੱਜ਼ਤਾਂ ਦਾ ਰਾਖਾ ਸੀ।
ਮੁੰਡੇ ਦਾ ਪਿਓ ਸਾਹਮਣੇ ਆਇਆ, ਉਹਨੇ ਕਿਹਾ ਇਹ ਜਿੰਨੀਆਂ ਵੀ ਵੀਡੀਓਜ਼ ਨੇ ਇਹ ਫੇਕ ਨੇ, ਜਿਹੜੀ ਲੜਕੀ ਦਾ ਪਹਿਲਾ ਜਿਹੜਾ ਕੋਈ ਬॉयਫ੍ਰੈਂਡ ਸੀਗਾ ਉਹਦੇ ਵੱਲੋਂ ਇਹ ਵੀਡੀਓਜ਼ ਬਣਾਈਆਂ ਗਈਆਂ ਸਨ, ਮੇਰੇ ਮੁੰਡੇ ਨੂੰ ਨਜਾਇਜ਼ ਤੌਰ ਤੇ ਫਸਾਇਆ ਜਾ ਰਿਹਾ ਹੈ।
ਤੂੰ ਮੈਨੂੰ ਐਡਰੈਸ ਦੱਸ ਦਿਓ, ਮੈਂ ਤਾਂ ਜਾ ਕੇ ਕੱਲ ਨੂੰ ਜਾ ਕੇ ਮਿਲੂੰ। ਇਹਦੇ ਵਿੱਚ ਦੋਨੇ ਪਰਿਵਾਰਾਂ ਦੀ ਜਿਹੜੀ ਇੱਜ਼ਤ ਆ ਉਹ ਦਾਅ ਤੇ ਲੱਗ ਗਈ, ਖਤਮ ਹੋ ਗਈ।
ਜੀ ਜੀ
ਸੋਸ਼ਲ ਮੀਡੀਆ ਜਿਸ ਤਰ੍ਹਾਂ ਤੁਸੀਂ ਇਹਨੂੰ ਵਰਤੋਂਗੇ ਤੁਹਾਡੇ ਮਾਈਂਡ ਦੇ ਵਿੱਚ ਉਹੋ ਜਿਹੀ ਦਿਖਾਈ ਜਾਣਾ ਨੇ, ਜਿਹਾ ਤੁਸੀਂ ਕਰੋਗੇ।
ਜੀ ਜੀ
ਪਰ ਅੱਜ ਕੱਲ੍ਹ ਜਿਹੜੇ ਬੱਚੇ ਬੱਚੀਆਂ ਨੇ ਉਹ ਇਹਦਾ ਗਲਤ ਫਾਇਦਾ ਉਠਾ ਰਹੇ ਨੇ, ਨਜਾਇਜ਼।
ਜੀ। ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂਜੀ,
ਬਾਬਾ ਜੀ, ਕੱਲ ਜਿਹੜਾ ਇਹ ਹੋਇਆ, ਤੁਸੀਂ ਸਾਰਾ ਦੇਖਿਆ ਹੋਣਾ ਵਿਸਤਾਰ ਪੂਰਵਕ, ਆਖਰ ਤੁਸੀਂ ਕਸੂਰਵਾਰ ਕਿਸ ਨੂੰ ਮੰਨਦੇ ਹੋ ਇਸ ਦੇ ਉੱਤੇ?
ਦੇਖੋ ਜਿਹੜਾ ਇਹ ਕੁਛ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ। ਇਹਦੇ ਵਿੱਚ ਦੋਨੇ ਪਰਿਵਾਰਾਂ ਦੀ ਜਿਹੜੀ ਇੱਜ਼ਤ ਆ ਉਹ ਦਾਅ ਤੇ ਲੱਗ ਗਈ, ਖਤਮ ਹੋ ਗਈ।
ਜੀ ਜੀ ਜੀ
ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਸੋਸ਼ਲ ਮੀਡੀਆ ਜਿਸ ਤਰ੍ਹਾਂ ਤੁਸੀਂ ਇਹਨੂੰ ਵਰਤੋਂਗੇ ਤੁਹਾਡੇ ਮਾਈਂਡ ਦੇ ਵਿੱਚ ਉਹੋ ਜਿਹੀ ਦਿਖਾਈ ਜਾਣਾ ਨੇ, ਜਿਹਾ ਤੁਸੀਂ ਕਰੋਗੇ।
ਜੀ ਜੀ ਜੀ
ਪਰ ਅੱਜ ਕੱਲ੍ਹ ਜਿਹੜੇ ਬੱਚੇ ਬੱਚੀਆਂ ਨੇ ਉਹ ਇਹਦਾ ਗਲਤ ਫਾਇਦਾ ਉਠਾ ਰਹੇ ਨੇ, ਨਜਾਇਜ਼।
ਜੀ ਜੀ।
ਭਾਈ ਅੰਮ੍ਰਿਤਪਾਲ ਸਿੰਘ ਕਿਉਂ ਰੋਂਦਾ ਸੀਗਾ? ਇਸੇ ਗੱਲ ਖਾਤਰ ਵੀ ਇਹ ਸਾਡੇ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ ਇਹ ਬੰਦ ਹੋਣਾ ਚਾਹੀਦਾ।
ਹੂੰ ਹੂੰ ਜੀ।
ਤੇ ਨਹੀਂ ਲੋਕਾਂ ਨੇ ਸਾਥ ਦਿੱਤਾ, ਬਹੁਤ ਸਾਰੇ ਉਹਦੇ ਖਿਲਾਫ ਬੋਲੇ, ਅੱਜ ਉਹ ਦੱਸਣ
ਹੂੰ। ਲੱਗਦਾ ਵੀ ਅੱਜ ਉਹ ਪ੍ਰਸਥਿਤੀ ਦੁਬਾਰਾ ਆ ਗਈ ਹੈ ਜਿਸ ਦੀ ਗੱਲ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦੇ ਹੁੰਦੇ ਸਨ ਵੀ ਅਜਿਹੀਆਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨੀ ਹੈ ਉਹ ਸੋਸ਼ਲ ਮੀਡੀਆ ਰਾਹੀਂ ਘਾਤਕ ਹੁੰਦੀ ਜਾਂਦੀ ਹੈ।
ਕਰਦੇ ਕਰਦੇ ਉਹ ਸਹੀ ਕਹਿੰਦਾ ਸੀ। ਅੱਜ ਪਤਾ ਲੱਗਦਾ ਨਾ, ਅੱਜ ਪਤਾ ਲੱਗਦਾ ਨਾ ਉਸ ਗੱਲ ਦਾ।
ਹੂੰ ਹੂੰ
ਤੇ ਹਜੇ ਤਾਂ ਹੋਰ ਹੋਊਗੀ ਜੇ ਅਸੀਂ ਨਹੀਂ ਇਹ ਤੇ ਕਾਬੂ ਪਾਇਆ, ਅਸੀਂ ਬੱਚੇ ਬੱਚੀਆਂ ਨੂੰ ਨਾ ਉਹ ਕਰਿਆ ਨਾ, ਇਹ ਇਦੂੰ ਵੀ ਘਾਤਕ ਹੋਊਗਾ।
ਜੀ।
ਹਜੇ ਪਤਾ ਨਹੀਂ ਕਿੰਨੇ ਪਰਿਵਾਰ ਬਰਬਾਦ ਹੋਣੇ, ਕਿੰਨੀਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਈਆਂ ਨੇ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੀ ਇੱਕ ਆਡੀਓ ਆਈ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਵੀ ਅਸੀਂ ਲੜਕੀ ਦਾ ਪੂਰਾ ਸਾਥ ਦੇਵਾਂਗੇ, ਅਸੀਂ ਉਸ ਨੂੰ ਪੂਰਾ ਉਹਦਾ ਬਣਦਾ ਜਿਹੜਾ ਮਾਨ ਸਨਮਾਨ ਹੈ ਉਹ ਵਾਪਸ ਦਵਾਵਾਂਗੇ।
ਦੇਖੋ ਗੱਲ ਇਹ ਆ ਵੀ ਜੇ ਉਹ ਕੁੜੀ ਨੇ ਉਹ ਭਾਈ ਅੰਮ੍ਰਿਤਪਾਲ ਦਾ ਨਾਮ ਲਿਆ ਤਾਂ ਹੀ ਭਾਈ ਅੰਮ੍ਰਿਤਪਾਲ ਨੇ ਵੀਡੀਓ ਆਡੀਓ ਪਾਈ ਆ ਨਾ।
ਜੀ।
ਤੇ ਹੋਰ ਕਿਸੇ ਜਿਹੜੇ ਉਸ ਟਾਈਮ ਭਾਈ ਅੰਮ੍ਰਿਤਪਾਲ ਨੂੰ ਭੰਡਦੇ ਸੀ ਵੀ ਜਦੋਂ ਕੰਚਨ ਕੁਮਾਰੀ ਮਾਰੀ ਆ, ਉਹ ਬਲਾਤਕਾਰੀ ਆ, ਉਹਨੇ ਪਹਿਲਾਂ ਬਲਾਤਕਾਰ ਕਰਿਆ, ਉਹ ਕਰਿਆ, ਆਹ ਕਰਿਆ। ਤੇ ਮੈਂ ਹੁਣ ਉਹਨਾਂ ਦਗੜ ਦੱਲਿਆਂ ਨੂੰ ਪੁੱਛਣਾ ਚਾਹੁੰਦਾ, ਜੇ ਉਹ ਬਲਾਤਕਾਰੀ ਹੁੰਦਾ ਫਿਰ ਇਹ ਕੁੜੀ ਉਹਦਾ ਨਾਂ ਨਹੀਂ ਸੀ ਲੈਂਦੀ ਵੀ ਇਹ ਸਾਡੀ ਇੱਜ਼ਤ ਵਧਾਓ, ਉਹ ਇੱਜ਼ਤਾਂ ਦਾ ਰਾਖਾ ਸੀ। ਬਹੁਤ ਸਾਰੀਆਂ ਕੁੜੀਆਂ ਦੇ ਉਹਨੇ ਘਰ ਵਸਾਏ ਨੇ, ਬਹੁਤ ਸਾਰੀਆਂ ਕੁੜੀਆਂ ਨੇ ਉਹ ਸਿਰ ਤੇ ਹੱਥ ਰੱਖਿਆ ਉਹਨੇ। ਦਿੱਲੀ ਦੇ ਵਿੱਚ ਵੀ ਕਾਂਡ ਹੋਇਆ ਸੀ, ਤੁਸੀਂ ਜਾਣਦੇ ਹੋ, ਉੱਥੇ ਵੀ ਗਿਆ ਸੀ ਉਹ।
ਜੀ ਜੀ। ਉਸ ਤੋਂ ਬਾਅਦ ਯੂਪੀ ਦੇ ਵਿੱਚ ਵੀ ਹੋਇਆ ਸੀ।
ਤੇ ਫਿਰ ਮੈਂ ਹਾਂ, ਮੈਂ ਫਿਰ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਇਹ ਭੌਂਕਦੇ ਸੀਗੇ ਵੀ ਉਹ ਬਲਾਤਕਾਰ ਕਰਿਆ ਉਹਨੇ, ਫਲਾਨਾ ਕਰਿਆ, ਵੀ ਉਹ ਇੱਜ਼ਤਾਂ ਦਾ ਰਾਖਾ ਸੀ, ਅੱਜ ਉਸ ਕੁੜੀ ਨੇ ਭਾਈ ਅੰਮ੍ਰਿਤਪਾਲ ਦਾ ਨਾਮ ਕਿਵੇਂ ਲਿਆ? ਤੇ ਫਿਰ ਜਿਹੜੇ ਭੌਂਕਦੇ ਸੀ ਉਹਦੇ ਖਿਲਾਫ, ਇਹਨਾਂ ਦਾ ਉਹਨੇ ਨਾਂ ਕਿਉਂ ਨਹੀਂ ਲਿਆ ਵੀ ਮੇਰੀ ਇੱਜ਼ਤ ਬਚਾਓ ਆ ਕੇ, ਮੈਨੂੰ ਇਨਸਾਫ ਦਿਵਾਓ? ਇਹਨਾਂ ਦਾ ਕਿਸੇ ਦਾ ਇੱਕ ਦਾ ਵੀ ਨਾਂ ਲਿਆ ਉਹਨੇ?
ਨਹੀਂ।
ਇਹ ਸਾਰੇ ਬਲਾਤਕਾਰੀ ਬੰਦੇ, ਇਹ ਸਾਰੇ ਜਿਹੜੇ ਹੈਗੇ ਨੇ ਅੰਮ੍ਰਿਤਪਾਲ ਨੂੰ ਭੰਡਣ ਵਾਲੇ, ਆਪ ਇਹਨਾਂ ਦਾ ਕਰੈਕਟਰ ਠੀਕ ਨਹੀਂ ਹੈਗਾ।
ਜੀ।
ਤੇ ਇਲਜ਼ਾਮ ਅੰਮ੍ਰਿਤਪਾਲ ਤੇ ਲਾਉਂਦੇ ਸੀ। ਹੁਣ ਪਤਾ ਲੱਗਦਾ ਨਾ, ਹੁਣ ਲੋਕ ਦੱਸਣ ਵੀ ਉਹ ਕੁੜੀ ਅੰਮ੍ਰਿਤਪਾਲ ਨੂੰ ਕਿਵੇਂ ਕਹਿੰਦੀ ਹੈ।
ਬਾਬਾ ਜੀ, ਮੁੰਡੇ ਦਾ ਪਿਓ ਸਾਹਮਣੇ ਆਇਆ, ਉਹਨੇ ਕਿਹਾ ਇਹ ਜਿੰਨੀਆਂ ਵੀ ਵੀਡੀਓਜ਼ ਨੇ ਇਹ ਫੇਕ ਨੇ। ਜਿਹੜੀ ਲੜਕੀ ਦਾ ਪਹਿਲਾ ਜਿਹੜਾ ਕੋਈ ਬॉयਫ੍ਰੈਂਡ ਸੀਗਾ ਉਹਦੇ ਵੱਲੋਂ ਇਹ ਵੀਡੀਓਜ਼ ਬਣਾਈਆਂ ਗਈਆਂ ਸਨ, ਮੇਰੇ ਮੁੰਡੇ ਨੂੰ ਨਜਾਇਜ਼ ਤੌਰ ਤੇ ਫਸਾਇਆ ਜਾ ਰਿਹਾ ਹੈ।
ਦੇਖੋ, ਜਿਹੜੀ ਕਿਸੇ ਦੀ ਗਲਤੀ ਹੈ, ਦੇਖੋ ਇਨਸਾਫ ਭਾਈ ਖਾਲਸਾ ਪੰਥ ਫੇਰ ਆਉਂਦਾ ਜਦੋਂ ਕਾਨੂੰਨ ਦੀ ਵਿਵਸਥਾ ਖਤਮ ਹੋ ਜਾਂਦੀ ਹੈ। ਕਾਨੂੰਨ ਕਿਸੇ ਕੰਮ ਦਾ ਨਹੀਂ ਰਹਿੰਦਾ।
ਜੀ।
ਕਾਨੂੰਨ ਆਪਦਾ ਸਹੀ ਇਮਾਨਦਾਰੀ ਨਾਲ ਕੰਮ ਕਰੇ, ਇਨਸਾਫ ਹੋਣਾ ਚਾਹੀਦਾ। ਜੇ ਜਿਹਦੇ ਵਿੱਚ ਕਸੂਰ ਆ ਉਹਨੂੰ ਸਜ਼ਾ ਸਖਤ ਹੋਣੀ ਚਾਹੀਦੀ ਹੈ। ਕਿਸੇ ਦੀ ਇੱਜ਼ਤ ਰੋਲਣਾ, ਕਿਸੇ ਦਾ ਜਿਹੜਾ ਹੈਗਾ ਸਾਰੇ ਕਰੈਕਟਰ ਖਰਾਬ ਕਰਨਾ, ਇਹ ਕਿਹਨੂੰ ਕੋਈ ਵੀ ਅਧਿਕਾਰ ਨਹੀਂ ਹੈਗਾ। ਤੇ ਹੁਣ ਦੋਨਾਂ ਪਰਿਵਾਰ ਖਤਮ ਨੇ, ਉਹ ਮਰਿਆਂ ਦੇ ਵਿੱਚ ਮਰਿਆਂ ਤੋਂ ਵੱਧ ਹੋ ਗਏ, ਇੱਜ਼ਤ ਰਹੀ ਉਹਨਾਂ ਦੀ, ਸਭਾ 'ਚ ਬਹਿ ਕੇ ਗੱਲ ਨਹੀਂ ਕਰ ਸਕਦੇ।
ਜਿਵੇਂ ਪਹਿਲਾਂ ਕੁੜੀ ਨੇ ਆਖਿਆ ਵੀ ਮੈਂ ਬੜਾ ਚਿਰ ਪ੍ਰਸ਼ਾਸਨ ਦੇ ਗੇੜੇ ਮਾਰਦੀ ਰਹੀ, ਪਰ ਜਦੋਂ ਉਹ ਮੀਡੀਆ ਦੇ ਵਿੱਚ ਆਈ ਤਾਂ ਇਹ ਗੱਲ ਮੀਡੀਆ ਨੇ ਚੱਕੀ, ਤਾਂ ਪ੍ਰਸ਼ਾਸਨ ਨੇ ਵੀ ਇਸ ਦੇ ਉੱਤੇ ਮਾਮਲਾ ਦਰਜ ਕੀਤਾ। ਜੇ ਪਹਿਲਾਂ ਸ਼ਾਇਦ ਹੋ ਜਾਂਦਾ ਤਾਂ ਕੁਛ ਐਵੇਂ ਦਾ ਨਾ ਹੁੰਦਾ।
ਦੇਖੋ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ। ਪ੍ਰਸ਼ਾਸਨ ਬਹੁਤ ਸਾਵੇਂ ਸਾਡੇ ਕੋਲ ਵੀ ਇਹੋ ਜਿਹੇ ਕੇਸ ਹੁੰਦੇ ਨੇ ਜਿੱਥੇ ਉਹ ਧੀਆਂ ਭੈਣਾਂ, ਜੇ ਕੋਈ ਗਰੀਬ ਬੱਚਾ ਚੱਲ ਜਾਏ, ਗੁਹਾਰ ਲਾਉਂਦਾ ਵੀ ਮੇਰੀ ਇੱਜ਼ਤ ਨੂੰ ਖਤਰਾ, ਉੱਥੇ ਸੁਣਦੇ ਨਹੀਂ ਹੈਗੇ। ਪੈਸੇ ਲੈ ਲੈਂਦੇ ਨੇ, ਵਿਕਾਊ ਹੋ ਜਾਂਦੇ ਨੇ। ਸਾਰੇ ਤਾਂ ਨਹੀਂ ਖੈਰ ਹੈਗੇ ਜੇ ਅਸੀਂ ਸਾਰਿਆਂ ਨੂੰ ਕਹੇ, ਸਾਰੇ ਬਹੁਤ ਸਾਰੇ ਇਮਾਨਦਾਰ ਵੀ ਨੇ ਜਿਹੜੇ ਚੰਗੇ। ਦੇਖ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਸਭ ਦੀਆਂ ਧੀਆਂ ਭੈਣਾਂ ਨੇ, ਬੱਚੇ ਬੱਚੀਆਂ ਨੇ, ਤੇ ਉਹਨਾਂ ਨੂੰ ਇਹ ਗਲਤ ਨੇ ਵੀ ਸਾਡੇ ਕੋਲ ਤਾਕਤ ਕੀ ਆ, ਅਸੀਂ ਕਿਹੜੇ ਅਹੁਦੇ ਤੇ ਬੈਠੇ ਆ।
ਜੀ। ਜੀ।
ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੀਦਾ। ਜਿਹੜਾ ਕੋਈ ਅਪਰਾਧੀ ਆ, ਕੋਈ ਵੀ ਆ, ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕਿਸੇ ਧੀ ਭੈਣ ਦੇ ਨਾਲ ਖਿਲਵਾੜ ਕਰਨਾ, ਕਿਸੇ ਇੱਜ਼ਤ ਦੇ ਨਾਲ ਖੇਡਣਾ, ਇਹ ਚੰਗੀ ਗੱਲ ਨਹੀਂ ਹੈਗੀ। ਸਖਤ ਸਜ਼ਾ ਹੋਣੀ ਚਾਹੀਦੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਾ ਕੋਈ ਦੇਵੇ।
ਬਾਬਾ ਜੀ, ਕੀ ਖਾਲਸਾ ਪੰਥ ਜਾਂ ਹੁਣ ਜਿੰਨੇ ਵੀ ਪੰਥਕ ਕਹਿ ਲਈਏ ਵੀ ਜਿਵੇਂ ਉਹਨਾਂ ਨੇ ਗੁਹਾਰ ਲਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ, ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲੇ ਉਰੇ ਹੈ ਨਹੀਂ, ਉਹਨਾਂ ਦੇ ਬਿਹਾਫ ਦੇ ਉੱਤੇ ਕੀ ਬਾਬਾ ਰਾਜਾ ਰਾਜ ਸਿੰਘ ਉਸ ਕੁੜੀ ਨੂੰ ਜਾ ਕੇ ਮਿਲਣਗੇ, ਉਸ ਪਰਿਵਾਰ ਨੂੰ ਮਿਲਣਗੇ, ਉਹਨਾਂ ਦਾ ਸਾਥ ਦੇਣਗੇ?
ਜੇ ਮੇਰੇ ਰੂਹ ਮਿਲਾਂ, ਮੈਨੂੰ ਐਡਰੈਸ ਦੱਸ ਦਿਓ, ਮੈਂ ਤਾਂ ਜਾ ਕੇ ਕੱਲ ਨੂੰ ਜਾ ਕੇ ਮਿਲ ਲੂੰ। ਮੈਨੂੰ ਦੱਸੋ, ਤੁਸੀਂ ਦੱਸੋ ਕਿੱਥੇ ਕਾ ਉਹ ਰਹਿੰਦੇ ਨੇ, ਮੈਨੂੰ ਕੰਟੈਕਟ ਕਰਨ। ਮੇਰਾ ਨੰਬਰ 9815564704।
ਉਹ ਪਰਿਵਾਰ ਕੰਟੈਕਟ ਕਰੇ, ਅਸੀਂ ਮਿਲਾਂਗੇ।
ਤਾਂ ਬਿਲਕੁਲ ਬਾਬਾ ਜੀ ਉਹਨਾਂ ਨੇ ਇਸ ਦੇ ਵਿੱਚ ਆਪਣਾ ਨੰਬਰ ਵੀ ਦੱਸ ਦਿੱਤਾ ਹੈ ਤੇ ਜੇ ਉਹ ਪਰਿਵਾਰ ਇਹ ਵੀਡੀਓ ਵੇਖਦਾ ਹੋਵੇ ਤਾਂ ਉਹ ਬਾਬਾ ਜੀ ਉਹਨਾਂ ਨੂੰ ਕੰਟੈਕਟ ਕਰ ਸਕਦਾ ਹੈ। ਬਾਬਾ ਜੀ, ਅਸੀਂ ਵੀ ਜਿਹੜਾ ਹੈ ਪੂਰਾ ਕਰਾਂਗੇ ਵੀ ਉਸ ਪਰਿਵਾਰ ਦਾ ਕੋਈ ਨੰਬਰ ਮਿਲ ਸਕੇ, ਉਸ ਪਰਿਵਾਰ ਦਾ ਐਡਰੈਸ ਮਿਲ ਸਕੇ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਜ਼ਰੂਰ ਅਸੀਂ ਮਿਲਾਂਗੇ, ਜ਼ਰੂਰ ਕਰੀ ਮਦਦ ਕਰਾਂਗੇ ਅਸੀਂ। ਜਿਹੜਾ ਖਾਲਸਾ ਪੰਥ ਆ ਉਹ ਧੀਆਂ ਭੈਣਾਂ ਦੀ ਇੱਜ਼ਤ ਤੇ ਰਾਖਾ, ਖਾਲਸੇ ਇੱਜ਼ਤਾਂ ਦੇ ਰਾਖੇ ਨੇ। ਤੇ ਅਸੀਂ ਗਰੀਬ ਮਜਲੂਮ ਦੇ ਨਾਲ ਹਮੇਸ਼ਾ ਖੜੇ ਹਾਂ ਜੇ ਕਿਤੇ ਧੱਕਾ ਹੁੰਦਾ। ਜੇ ਕਿਸੇ ਦੀ ਕੋਈ ਇੱਜ਼ਤ ਖਰਾਬ ਹੋਊ, ਅਸੀਂ ਬਖਸ਼ਾਂਗੇ ਕੋਈ ਨਹੀਂ। ਅੰਮ੍ਰਿਤਪਾਲ ਵੀ ਇਹੀ ਕਹਿੰਦਾ ਸੀਗਾ। ਜੋ ਕੁਝ ਹੋਇਆ ਪਿਛਲੇ ਵਾਰੀ ਇਸੇ ਗੱਲ ਖਾਤਰ ਹੋਇਆ, ਅਣਖ ਦੀ ਖਾਤਰ, ਇੱਜ਼ਤਾਂ ਦੀ ਖਾਤਰ ਸਾਰਾ ਕੁਝ ਹੋਇਆਗਾ। ਇੱਜ਼ਤ ਖਾਤਰ, ਅਣਖ ਖਾਤਰ ਬਹੁਤ ਕੁਝ ਹੋ ਜਾਂਦਾ ਹੁੰਦਾ। ਮੈਂ ਸਾਰੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਕਹਿਣਾ ਚਾਹੁੰਦਾ, ਸਾਡਾ ਇਹ ਕਿਰਦਾਰ ਨਹੀਂ ਹੈ। ਅਸੀਂ ਇੱਜ਼ਤਾਂ ਦੇ ਰਾਖੇ ਰਹੇ ਹਾਂ। ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਨਗਨ ਦੇਖ ਕੇ ਜਾਂ ਖੁਸ਼ ਨਾ ਹੋਈਏ ਬਲੌਗਾਂ ਦੇ ਵਿੱਚ ਆ ਕੇ ਸਾਡੀਆਂ ਧੀਆਂ ਭੈਣਾਂ, ਉਹਨਾਂ ਨੂੰ ਰੋਕਿਓ, ਇਹਨਾਂ ਤੇ ਨੱਥ ਪਾਣੀ ਦੇ। ਸਰਕਾਰ ਨੂੰ ਵੀ ਸ਼ਿਕੰਜਾ ਕੱਸਣਾ ਚਾਹੀਦਾ। ਉਹਨਾਂ ਦੇ ਜਿਹੜੇ ਚੈਨਲ ਨੇ ਉਹ ਬੰਦ ਕਰਨ। ਸਰਕਾਰ ਕਿਉਂ ਨਹੀਂ ਬੰਦ ਕਰਦੀ? ਕਿਉਂ ਸਰਕਾਰ ਨੇ ਸਹਿ ਦੇ ਰਹੀ ਹੈ? ਤਾਂ ਹੀ ਇੱਥੇ ਤੱਕ ਗੱਲਾਂ ਜਾਂਦੀਆਂ ਨੇ। ਅੱਜ ਪਰਿਵਾਰਾਂ ਦੀ ਜਿਹੜੀ ਹੈਗੀ ਉਹ ਮਿੱਟੀ ਪਲੀਤ ਹੋ ਗਈ, ਇੱਜ਼ਤ ਖਤਮ ਹੋ ਗਈ। ਹੋ ਸਕਦਾ ਕੋਈ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸੇ ਗੱਲ ਖਾਤਰ ਕੋਈ ਮਰ ਵੀ ਸਕਦਾ। ਇਹਦਾ ਜ਼ਿੰਮੇਦਾਰ ਕੌਣ ਆ? ਸੋਸ਼ਲ ਮੀਡੀਆ, ਸਰਕਾਰਾਂ ਉਹਨਾਂ ਤੇ ਨੱਥ ਨਹੀਂ ਪਾਉਂਦੀਆਂ। ਇਹਨਾਂ ਨੂੰ ਨੱਥ ਕੱਸਣੀ ਚਾਹੀਦੀ ਆ।
ਤਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਦੇ ਲਈ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ
ਫਤਿਹ।